1 ਗ੍ਰਾਮ ਹੀਰੋਇਨ ਸਮੇਤ ਤਿੰਨੇ ਵਿਅਕਤੀ ਤੇ ਇੱਕ ਨਸ਼ਾ ਤਸਕਰ ਔਰਤ ਨੂੰ ਕੀਤਾ ਗ੍ਰਿਫਤਾਰ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਲਾਉਟ ਦੇ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਲਾਉਟ ਸਮੇਤ ਥਾਣਾ ਬਿਲਗਾ ਅਤੇ ਥਾਣਾ ਗਰਾਿਆਂ ਦੀ ਪੁਲਿਸ ਦੇ 75 ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਡਰਗ ਹੱਤ ਸਪੱਟ ਗੋਸ਼ਠ ਕੀਤੀ ਪਿੰਡ ਸੇਲਕੀਆਣਾ ਵਿਖੇ ਸਪੈਸ਼ਲ ਸੀਏਐਸ ਪੁਲਿਸ ਟੇਕਿੰਗ ਆਪਰੇਸ਼ਨ ਕੀਤਾ ਗਿਆ ਇਸ ਦੌਰਾਨ ਰਾਜਕੁਮਾਰ ਪੁੱਤਰ ਸਰਵਰਨ ਵਾਸੀ ਸੇਲਕੀਆਣਾ ਫਲਾਉ ਨੂੰ ਗ੍ਰਿਫਤਾਰ ਕਰਕੇ ਉਸਦੇ ਕਬਜ਼ੇ ਵਿੱਚੋਂ 5 ਗ੍ਰਾਮ ਹੀਰੋਇਨ ਇੱਕ ਕਾਰ ਜਿਸ ਦਾ ਨੰਬਰ ਪੀਵੀ10 ਸੀਜੀ0078 ਬਰਾਮਦ ਕਰਕੇ ਮੁਕੱਦਮਾ ਨੰਬਰ 169 ਮਿਤੀ 21 6 2024 ਜੁਰਮ 1 दाजे गया। इसे दौरान एक महिला नशा तस्कर दीपा पत्नी सुधार उर्फ सनी पुत्र राजा विशाल पुत्र राजा बासीआना सेलकिया गिरफ्तार करके ਇਨਾਂ ਦੇ ਕਬਜ਼ੇ ਵਿੱਚੋਂ 120 ਗ੍ਰਾਮ ਹਿਰੋਇਨ ਸਮੇਤ ਡਰੱਗ ਮਨੀ 33000 ਰੁਪਏ ਭਾਰਤ ਇੱਕ ਰਾਸੀ ਤੇ ਮੋਟਰਸਾਈਕਲ ਹੀਰੋ ਆਂਡਾ ਬਿਨਾਂ ਨੰਬਰੇ ਬਰਾਮਦ ਕਰਕੇ ਮੁਕੱਦਮਾ ਨੰਬਰ 170 ਮਿਤੀ 21/06/2024 ਜਰਮ 2127 एएनडीपीएक्स ਐਕਟ ਥਾਣਾ ਫਲੋ ਦਾਰਜੇ ਰਜਿਸਟਰ ਕੀਤਾ ਗਿਆ ਜੋ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਮਾਨਾ ਹਾਸਲ ਕਰਕੇ ਪੁਸ਼ਗੀਚ ਕੀਤੀ ਜਾਵੇਗੀ। ਫਲਰ ਤੋਂ ਰਾਜਪਾ ਨੰਗੜ ਦੇ ਫਾਸਲਪੋਰਟ ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ। ਜੋ ਵਿਸ਼ੇ ਦੇ ਨਾਂ ਦੇ ਦਸ ਪਿੰਡੇ ਅਰਸੇ ਤੋਂ ਮਾਨਜੋਗ ਡੀਜੀ ਸਾਹਿਬ ਪੰਜਾਬ ਸ਼੍ਰੀ ਗੋੜ ਆਈਪੀਐਸੀ ਵੱਲੋਂ ਦਿੱਤੇ ਦਿਸ਼ਾ ਨਿਰੇਸ਼ਾ ਜੋ ਪੰਜਾਬ ਸਰਕਾਰ ਨੇ ਪੂਜਾੜੀ ਕੀਤੀ ਆ ਕਿ ਪਿੰਡਾਂ ਵਿੱਚ ਜੋ ਨਸ਼ੇ ਦੀ ਜੋ ਬਿਲਕੁਲ ਜੀਓ ਟੋਰੈਂਸ ਦੇ ਡੇਟ ਲੀਤੀ ਚੱਲਦੇ ਹੋਏ ਜਿਸ ਨੂੰ ਸਾਡੇ ਨਿਰੰਧ ਅਰੇਂਜ ਦੇ ਡੀਏ ਸਾਹਿਬ ਮਾਨਯੋਗ ਸ਼੍ਰੀ ਹਰਮਨबीर ਸਿੰਘ ਗਿੱਲ ਆਈਪੀਐਸ ਅਤੇ ਸ਼੍ਰੀ ਅਨਕੁਰਪਤਾ ਆਈਪੀਐਸ ਐਸਐਸਪੀ ਸਾਹਿਬ ਜਲੰਧਰ ਵਿਧਾਤੀ ਅਤੇ ਸ਼੍ਰੀ ਉਪਤਾਜਾ ਬੀਪੀਐਸ ਐਸਪੀ ਹੈਡਕ quart ਸਾਹਿਬ ਜਲੰਧਰ ਅਤੇ ਡੀਐਸਪੀ ਸਾਹਿਬ ਸ਼੍ਰੀ ਸਰਵਜਿੰਦਰ ਸਿੰਘ ਜੀ ਸੌਵਰਜਨ ਫਲੋਰ ਅਤੇ ਖਾਣਾ ਗੁਰਾਇਆਂ ਦੇ ਪੈਸੇ ਚੋ ਮੇਰੇ ਐਸ ਐਚਓ ਦਿਲ ਦਾ ਹੋਰ ਮੇਰੇ ਹੂੰ ਅਤੇ ਹੂੰ ਉਹਨਾਂ ਦੇ ਫੋਰਸ ਦੇ ਨਾਲ ਜੋ ਅਸੀਂ ਪੇਂਟ ਕਰਨਾ ਪੇਂਡ ਵਿੱਚ ਸੀਲ ਕੀਆਣਾ ਪੇਂਡ ਅਤੇ ਹੋਰ ਜਿੱਥੇ ਸਾਡੇ ਜੋ ਪੀਲੇ ਸਮੇਦਰਾ ਪੋਰਟ ਸਪੋਰਟ ਸੀ ਜਿੱਥੇ ਕੋਈ ਚਿੱਟਾ ਵਿਚਨ ਦਾ ਤਕੂ ਵਰਕਸ਼ਪ ਕੇ ਚੱਲ ਰਿਹਾ ਸੀ ਤਾਂ ਦਾ ਉਸ ਨੂੰ ਅਸੀਂ ਜੋ ਉਹਨਾਂ ਦੇ ਵੱਡੇ ਤਬਾਹ ਕੀਤੇ ਗਏ ਆ ਜਿਨ੍ਹਾਂ ਨੂੰ ਅਸੀਂ ਦਫਤਾਰ ਕੀਤਾ ਗਿਆ ਜਿਸ ਵਿੱਚ ਅਸੀਂ ਜੋ ਇੱਕ ਲੇਡੀ ਨੂੰ ਗੰਨਾ ਪੇਟ ਤੋਂ ਦਫਤਰ ਕਰਕੇ 15 ਗ੍ਰਾਮ ਖੈਰੋਂ ਦੀ ਕਬੀ ਹੋਈ ਸੀ ਜੋ ਇਸੇ ਮਿਹਦੇ ਤਹਿਤ ਕੱਲ ਮਿਤੀ 21 ਸ਼ੇ ਨੂੰ ਪਿੰਡ ਸੇਕ ਕੀ ਜਾਣਾ ਜਿੱਥੇ ਕੋਈ 31 ਵਿਅਕਤੀਆਂ ਦੇ ਖਿਲਾਫ ਅਸੀਂ ਅਭਿਆਨ ਚਲਾਇਆ ਸੀ ਇਹਨਾਂ ਦੇ ਘਰਾਂ 'ਵਿਅ ਅਸੀਂ ਸਫਾਈ ਸਰਚ ਅਭਿਆਨ ਚਲਾਇਆ ਸੀ ਪਿੰਡ ਨੂੰ ਕਾਰਡਨ ਕਰਕੇ ਨਾਕਾਬੰਦੀ ਕਰਕੇ ਅਸੀਂ ਜੋ ਕਰ ਉਦੋਂ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਕਿ ਜਿਸ ਵਿੱਚ ਇੱਕ ਲੇਡੀ ਅਤੇ ਉਸ ਦਾ ਹਸਬੰਦ ਸੁਧਾਰਤ ਅਤੇ ਉਸ ਦਾ ਛੋਟਾ ਭਰਾ ਵਿਸ਼ਾਲ ਉਹਨਾਂ ਨੂੰ ਅਸੀਂ ਕਾਬੂ ਕੀਤਾ ਜਿਨ੍ਹਾਂ ਜੋ ਕਾਸੋ ਆਪਰੇਸ਼ਨ రికార్ਡਰ ਨੂੰ ਤੋੜ ਕੇ ਮੋਟਰਸਾਈਕਲ ਉੱਤੇ ਭੱਜਣ ਦੀ ਕੋਸ਼ਿਸ਼ ਕੀਤੀ ਜਿਹੜਾ ਨੂੰ ਸਾਡੇ ਚੌਕੀ ਇੰਚਾਰਜ ਸੁਖਿੰਦਰ ਸਿੰਘ ਸਾਹਿਬ ਇੰਸਪੈਕਟਰ ਅਪਰਾ ਵੱਲੋਂ ਰਿਫ੍ਰੇਡ ਕਰਕੇ ਉਹਨਾਂ ਵੱਸੋਂ ਜੋ 120 ਗ੍ਰਾਮ ਹੈ ਰਿਕਵਰੀ ਕੀਤੀ ਹੈ ਜਿਸ ਦੇ ਵਰਤਸਾਫ ਮਕਦਮਾ ਨੰਬਰ 170 ਮਿਤੀ 21 6 24 ਅੰਦਰ ਸੈਕਸ਼ਨ 21 ਬੀ ਗਾਟ 85 ਇੰਡੀਅਨ ਸੈਕਟ 18 ਫਲੋਰ ਜਿਨ੍ਹਾਂ ਨੂੰ ਇਸ ਮਕਦਮੇ ਵਿੱਚ ਕੰਟਰੋਲ ਕੀਤਾ ਗਿਆ ਅੱਜ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਉਹਨਾਂ ਦਾ ਪੂਰ ਸ੍ਰਮਾਨ ਹਾਸਲ ਕਰਕੇ ਅਗੋਂ ਹੋਰ ਜੋ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੀ ਸਖਤੀ ਨਾਲ ਥਾਰੋਲੀ ਇਨਟੈਰੋਗੇਸ਼ਨ ਕੀਤੀ ਜਾਵੇਗੀ ਜੋ ਇਹਨਾਂ ਨੇ ਮੁੱਢਲੀ ਕਸ਼ਿਸ਼ ਵਿੱਚ ਸਾਨੂੰ ਦੱਸਿਆ ਕਿ ਇਹਨਾਂ ਵੱਲੋਂ ਜੋ 20 ਦੇ 18 ਵਿੱਚ ਦਿੱਲੀ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕੀਤਾ ਸੀ ਸੁਧਾਰਤ ਨੂੰ ਯੂਡੀ ਕਵਜੀਵਿਚੋ 10 ਕਿਲੋਗ੍ਰਾਮ ਸਮੇਤ ਇੱਕ ਨਾਜ਼ੀਰੀਅਨ ਵਿਅਕਤੀ ਦਾ ਹਿੰਦਾਸਿਕ ਜੋ ਇਹ ਿਹਾਰ ਜੇਲ੍ਹ ਵਿੱਚ ਬੰਦ ਰਿਆ ਿਹਾਰ ਜੇਲ੍ਹ ਦੇ ਵਿੱਚ ਰਹਿਣ ਤੇ ਇਹਦਾ ਇੱਕ ਆਈਕੇ ਨਾਮ ਦੇ ਨਾਜ਼ੀਰੀਅਨ ਨਾਲ ਰਿਲੇਸ਼ਨ ਸਥਾਪਿਤ ਹੋ ਗਿਆ ਸੀ ਜਿਸਲੇ ਜੋ ਉਹ ਵੀ ਪ੍ਰੋਲ ਤੇ ਹੁਣ ਬਾਅਦ ਇਹ ਵੀ ਪ੍ਰੋਲ ਤੇ ਆ ਚੁੱਕਾ ਹੈ ਇਸਨੇ ਜੋ ਹੁਣ ਫਰਵਰੀ 2024 ਤੋਂ ਇਹ ਕੰਮ ਦੁਆਰਾ ਸਟਾਰਟ ਕੀਤਾ ਸੀ ਜਿੱਡਾ ਵੇਚਦਾ ਜਿਉਂ ਦਿੱਲੀ ਤੋਂ ਲੈ ਕੇ ਆਉਂਦਾ ਇਹ ਦਿੱਲੀ ਆਈਕੇ ਨਜ਼ੀਰੀਆਂ ਨੂੰ ਜੋ ਨੈਟ ਬੈਂਕਿੰਗ ਰਾਹੀਂ ਪੈਸੇ ਭੇਜਦਾ ਤੇ ਉਹ ਆਪਣਾ ਬੰਦਾ ਵੇ ਤੇ ਇੱਕ ਹੋਰ ਪੰਜਾਬੀ ਵਿਅਕਤੀ ਨੂੰ ਇੱਥੇ ਭੇਜਦਾ ਜੋ ਇਹਨੂੰ ਲੌਰੀ ਜੁਨੀਵਰਸਿਟੀ ਦੇ ਆਸ-ਪਾਸ ਮਢਾਵੀ ਸ਼ਰੀਫ ਫਤਿਹ ਲੁਧਿਆਣਾ ਤੇ ਫਲੋਰ ਦੇ ਆਸ-ਪਾਸ ਆ ਕੇ ਜੋ ਡਿਲੀਵਰੀ ਦੇ ਕੇ ਜਾਂਦੇ ਨੇ ਹੈਰੋਨ ਦੀ ਇਹ ਅੱਗੇ ਹੁਣ ਤੱਕ ਇਹਨੇ ਜੋ ਘੱਟੋ-ਘੱਟ 1 ਕਿਲੋ ਤੱਕ ਦੀ ਇਹਨੇ ਲਿਆ ਕੇ ਦੇ ਚੁੱਕਾ ਹੈ ਹੂੰ ਔਰ ਇਹ ਆਪਣੇ ਦਾਕਾ ਨੂੰ 100 ਗ੍ਰਾਮ 50 ਗ੍ਰਾਮ ਤੋਂ ਘੱਟ ਨਹੀਂ ਦਿੰਦਾ ਜਿਸ ਨਾਲ ਇਹਦਾ ਇਲਾਕੇ ਵਿੱਚ ਬਦਰਾਮੀ ਘੱਟ ਹੁੰਦੀ ਸੀ ਬੜੇ ਗੁਪਤ ਢੰਗ ਨਾਲ ਇਹ ਕੰਮ ਕਰਦਾ ਸੀ ਕਿਤੇ ਹੋਰ ਵੀ ਸਾਥੀ ਹੈ ਨਾ ਹਾਂਜੀ ਇਹ ਆਪਣੀ ਫੈਮਲੀ ਨਾਲ ਹੀ ਇਹ ਕਰਦਾ ਹੈ ਆਪਣੀ ਵਾਈਫ ਦੀਪਾ ਹੂੰ ਤੇ ਆਪਣੀ ਮਦਰ-ਇਨ-ਲॉ ਬਿੰਦਰ ਹੂੰ ਜੋ ਵਾਸੀ ਲਖਪੁਰ ਦੀ ਹੈ ਜਦ ਫੋਰਸ ਦਾ ਪ੍ਰੈਸ਼ਰ ਸਿਰ ਗਿਆ ਨੇ ਤੇ ਪਿੰਡਾਂ ਤੇ ਇਹ ਪਲਾਸਫੋਰ ਫੇਡੂ ਚਲੇ ਜਾਂਦਾ ਹੂੰ ਹੂੰ ਜਦ ਨਵਾਂ ਸ਼ਹਿਰ ਪਲੀਜ਼ ਦਾ ਪ੍ਰੈਸ਼ਰ ਹੁੰਦਾ 7 ਲਖਪੁਰ ਫੇਡੂ ਸ਼ਬਕੀ ਚਿਰ ਕੀ ਆਨੇ ਜਾਣਾ ਚੁਣ ਪਾਉਂਦੇ ਹੂੰ ਇਸ ਤਰ੍ਹਾਂ ਕੋਕਟਾ ਨਾ ਆਪਣਾ ਚਿੱਟੇ ਰਤਨ ਦਾ ਚਲਾਉਂਦੇ ਸੀ ਜੋ ਇਹਨਾਂ ਦਾ ਹੁਣ ਉਹ ਪਰਦਾ ਪਾਸ਼ ਹੋ ਗਿਆ ਹੈ ਫਿਰ ਉਹਨਾਂ ਦੁਸਤਾਰ ਦਿੱਤਾ ਗਿਆ ਅੱਗੇ ਇਹਨਾਂ ਦੀ ਹੋਰ ਕੀ ਰਿਮਾਂਡ ਲਿਆ ਜਾ ਰਹਿਣਾ ਅਜ ਕੋਰਪਸ ਦੇ ਸੇਸ਼ ਕਰਕੇ ਪੁਲਸ ਮਾਨਡਾ ਹਾਸਲ ਕਰਕੇ ਅਸੀਂ ਅੱਗੇ ਹੋਰ ਸਫਲੀਮੈਂਟ ਚੋਰੀ ਦੀ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰਾ ਕੇ ਇਸੇ ਕਾਰਸੋ ਆਪਰੇਸ਼ਨ ਦੇ ਦੌਰਾਨ ਹੀ ਇੱਕ ਹੋਰ ਵਿਅਕਤੀ ਜੋ ਗੱਡੀ ਵਿੱਚ ਅਜੰਮ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਦਾ ਨਾਮ ਰਾਜ ਕੁਮਾਰ ਸੀ ਉਸ ਨੂੰ ਵੀ ਸਭੂਗੀਤਾ ਦੇ ਉਸੇ ਕਬਜ਼ੇ ਤੋਂ ਵੀ ਪਾਣੀ ਕਰਾ ਕੇ ਰਿਕਵਰੀ ਹੋਈ ਹੈ ਉਸ ਦੇ ਖਲਾਫ ਵੀ ਮਕਰਮਾ ਨੰਬਰ 177 ਦਰਜ ਕੀਤਾ ਗਿਆ ਕਿਉਂ ਇਹ ਚਾਰ ਵਿਅਕਤੀ ਸੋਪਰੇਸ਼ਨ ਦੇ ਦੌਰਾਨ ਕਾਬੂ ਕੀਤਾ ਕਿ ਨਸ਼ੇ ਦੇ ਵੀ ਆਦੀ ਆ ਨਹੀਂ ਇਹ ਨਸ਼ਾ ਨਹੀਂ ਖੁਦ ਪੀਂਦੇ ਪਰ ਨਸ਼ਾ ਵੀ ਉੱਚਦੇ ਆਤੀ ਹੂੰ ਠੀਕ